ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਨਵੇਂ ਵਲੋਗ 'ਚ। ਹੁਣ ਆਪਾਂ ਮੁਰਗੇ ਛੱਡਦੇ ਹਾਂ ਸਵੇਰੇ ਸਵੇਰੇ, 9 ਕੁ ਵੱਜ ਗਏ ਟਾਈਮ। ਆਹ ਦੇਖੋ, ਹੁਣ ਆਪਾਂ ਮੁਰਗੇ ਛੱਡਤੇ, ਦੋ ਪੱਠੇ ਇੱਕ ਮੁਰਗੀ ਆ ਇਹਨਾਂ ਦੀ ਮਾਂ। ਹੁਣ ਦੂਜੇ ਛੱਡਾਂਗੇ ਕਾਲੇ ਪੱਠੇ, ਬੱਚੇ ਪੱਠੇ ਆਖੀ ਨਾ, ਇਹ ਤਿੰਨ ਆ ਦੇਖੋ। ਹੁਣ ਵੱਡੇ ਮੁਰਗੇ ਛੱਡਾਂਗੇ, ਇੱਕ ਪੱਠਾ ਇੱਕ ਮੁਰਗਾ ਵੱਡਾ। ਆਹ ਛੱਡਤੇ ਇਹਨਾਂ ਨੂੰ ਵੀ, ਹੁਣ ਆਪੇ ਆ ਜਾਣਗੇ। ਚਲੋ ਇਹ ਉਹ ਥੋੜ੍ਹਾ ਜਿਹਾ ਆਪਣੇ ਤੋਂ ਡਰਦਾ, ਤਾਂ ਕਰਕੇ ਡਰ ਲੱਗਦਾ ਉਹਨੂੰ, ਤਾਂ ਹੀ ਉਤਰਦਾ ਨਹੀਂ ਹਜੇ, ਆਪਣੇ ਤੋਂ ਡਰਦਾ। ਉੱਤਰ ਤਾਂ ਆਊਗਾ, ਉਤਰਿਆ, ਇਹ ਕਿਵੇਂ ਡਰਦਾ ਆਪਣੇ ਤੋਂ। ਛੱਡ ਲਏ, ਹੁਣ ਇਹਨੂੰ ਆਪਾਂ ਦਾਣੇ ਪਾਉਣੇ ਆ, ਦਾਣੇ ਪਾ ਦਈਏ ਇਹਨਾਂ ਨੂੰ। ਕਿਵੇਂ ਮਸਤੀ ਹੋਈ ਭੱਜੇ ਫਿਰਦੇ ਆ। ਹੁਣ ਸਾਰੇ ਆਪੇ ਆ ਜਾਣਗੇ ਆ ਆ ਕਰੇ ਤੋਂ ਨਾ। ਵੇਖੋ, ਸਾਰੇ ਆ ਗਏ। ਹੁਣ ਇਹਨਾਂ ਨੂੰ ਦਾਣੇ ਕੱਢ ਜੇ ਦੇਈਏ ਚੱਜ ਨਾਲ, ਠੰਡ ਬਹੁਤ ਹੋਈ ਪਈ ਆ। ਨਿਕਲਿਆ, ਨਿਕਲੇ ਹੀ ਨਹੀਂ, ਨਿਕਲਿਆ। ਹੁਣ ਆਪੇ ਸਾਰੇ ਖਾ ਲੈਣਗੇ। ਆਹ ਦੇਖੋ, ਮੁਰਗਾ, ਇੱਕ ਮੁਰਗੀ, ਦੋ ਪੱਠੇ, ਇੱਕ ਹੋਰ ਪੱਠਾ, ਇੱਕ ਹੀ ਮੁਰਗੀ ਆ ਆਪਣੇ ਕੋਲੇ ਅਸੀਲ। ਤਾਂ ਆਹ ਇਹਨਾਂ ਕਾਲੇ ਇਹਨਾਂ ਦੀ ਚੂਚਿਆਂ ਦੀ ਇਹਨਾਂ ਦੀ ਮਾਂ ਆਪਾਂ ਦੇ ਦਿੱਤੀ ਸੀ ਕਿਸੇ ਲਿਹਾਜੀ ਮੁੰਡੇ ਨੂੰ। ਇੱਕ ਪੱਠੀ ਇਹਨਾਂ 'ਚ ਵੀ ਦੋ ਪੱਠੇ ਆ। ਉਦੋਂ ਬਾਅਦ ਚੋਂ ਆਪਾਂ ਵੱਛੀ ਨੂੰ ਪਾਈ ਖੁਰਾਕ, ਆਹ ਟਵਾਣਾ ਦੀ, ਪਤਾ ਨਹੀਂ ਕਿਹੜੀ ਆ ਵੀ, ਵਧੀਆ ਗਰੋਥ ਕਰਨ ਖਾਤਰ ਆ। ਵੱਛੀ ਅਜੇ ਆਪਣੀ ਖਾਂਦੀ ਨਹੀਂ, ਥੋੜ੍ਹੀ ਖਾਂਦੀ ਇਹਨੂੰ ਖੁਰਾਕ ਨੂੰ। ਹੁਣ ਆਪਾਂ ਧਰਤੀ ਵੱਛੀ ਨੂੰ ਖੁਰਾਕ, ਖੁਰਾਕ ਵੱਛੀ ਨੂੰ ਧਰ ਕੇ ਉਦੋਂ ਬਾਅਦ ਚੋਂ ਖਾਣ ਲੱਗ ਗਈ ਮਾੜੀ ਮਾੜੀ। ਤੇ ਆਪਾਂ ਆ ਗਏ ਮੁਰਗੇ ਕੰਨੀ। ਆ ਦੇਖੋ, ਆਪਣਾ ਮੁਰਗਾ ਛੱਡਤਾ ਸੀ ਮੁਰਗਾ ਆਪਣਾ। ਆ ਦੇ ਆਪਣਾ ਕੱਟਾ ਆ। ਮੁਰਗਾ ਵਧੀਆ ਖੁੱਲ੍ਹਾ ਛੱਡ ਦਿੰਦੇ ਆ, ਮੁੜ ਕੇ ਇਹਨੂੰ ਬਾਜੀ ਛੱਡਾਂਗੇ। ਆਹ ਦੇਖੋ ਆਪਣਾ ਮੋਤੀ ਕਿਵੇਂ ਖੁਰਨੀ 'ਚ ਬੈਠਾ, ਦੇਖੋ ਬੈਠਾ ਖੁਰਨੀ 'ਚ ਮੋਤੀ ਆਪਣਾ। ਦੁਪਹਿਰੇ ਜਿਹੇ ਇਹਨੂੰ ਬਾਹਰ ਬੰਨ੍ਹ ਦਿੰਦੇ ਹੁੰਦੇ ਆ, ਵਧੀਆ ਬਹਿ ਜਾਂਦਾ ਧੁੱਪੇ, ਜਿੱਦਣ ਧੁੱਪ ਹੀ ਨਿਕਲਦੀ ਹੁੰਦੀ ਆ। ਆਹ ਦੇਖੋ, ਪੂਰਾ ਟੌਰ ਨਾਲ ਜਚਿਆ ਬੈਠਾ ਖੁਰਨੀ 'ਚ। ਹੁਣ ਆਪਾਂ ਬੱਕਰੀਆਂ ਭੁੱਖੀਆਂ ਹੋਣਗੀਆਂ, ਇਹਨਾਂ ਨੂੰ ਦਾਣੇ ਪਾ ਦਈਏ। ਆਹ ਦਾਣੇ ਚੱਕ ਕੇ ਥੋੜ੍ਹੇ ਜਿਹੇ ਅੱਧੇ ਕੁ ਬੱਕਰੀ ਨੂੰ ਪਾ ਦਿੰਦੇ ਆ, ਕੁਛ ਪੱਠ ਨੂੰ ਪਾ ਦਾਂਗੇ। ਆਹ ਇਹਦੀ ਪੱਠ ਹੀ ਆ ਇਹ, ਤੂੰ ਵੀ ਖਾ ਲਾ, ਲੈ ਲੈ, ਖਾ ਲਾ ਖਾ ਲਾ ਖਾ ਲਾ। ਕਿਵੇਂ ਕਰਦੀ ਆ ਭੁੱਖੀ।
ਦੇਖੋ ਬੱਕਰੀ ਦਾਣੇ ਖਾਂਦੀ ਕਿਵੇਂ। ਖਾ ਲਾ, ਖਾ ਲਾ, ਕੋਈ ਨਹੀਂ, ਮੈਂ ਨਹੀਂ ਤੈਨੂੰ ਕੁਛ ਆਂਹਦਾ। ਟਾਈਮ ਹੋ ਗਿਆ, ਧਾਰਾਂ ਵੀ ਚੋਣੀਆਂ ਬਸ ਆਪਾਂ, ਉਹਦਾ ਵੀ ਵਲੌਗ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਹੁਣ ਆਪਾਂ ਗਾਂ ਥੱਲੇ, ਗਾਂ ਪਸਮਾ ਲਈ ਸੀ, ਬਹਿ ਗਏ ਇਹਦੇ ਥੱਲੇ, ਚੋਣੇ ਆ ਇਹਨੂੰ। ਆਹ ਦੇਖੋ, ਚੋਈ ਜਾਂਦੇ ਆ ਬਾਲਟੀ ਚੋਂ। ਆਹ ਦੇਖੋ, ਮੋਟੀ ਮੋਟੀ ਧਾਰ ਆ ਉਹਦੀ ਆ। ਚੋ ਲਈ ਸੀ ਆਪਾਂ ਗਾਂ ਜਮਾਂ ਅਖੀਰ ਤੇ, ਤਿੰਨ ਥਣ ਰਹਿ ਗਏ ਸੀ। ਆਹ ਚੋ ਲਈ, ਸਾਰੀ ਖਤਮ ਕਰਤੀ ਸੀ। ਹੁਣ ਆਪਾਂ ਦੂਜੀ ਗਾਂ ਚੋਵਾਂਗੇ। ਇਹ ਦੁੱਧ ਰੱਖ ਦਈਏ ਇੱਧਰ ਡਰੰਮ ਕੋਲੇ ਤੇ ਇਹਦੀ ਵੱਛੀ ਨੂੰ ਪਿਆ ਦਾਂਗੇ। ਆ ਇੰਨਾ ਕੁ ਦੁੱਧ ਇਹਦੀ ਵੱਛੀ ਨੂੰ ਪਿਆ ਦਾਂਗੇ ਆਪਾਂ। ਇਹਦੀ ਵੱਛੀ ਵਧੀਆ ਰਾਜੀ ਰਹੂਗੀ, ਇੰਨਾ ਦੁੱਧ ਪਿਆਉਣਾ ਚਾਹੀਦਾ ਕੱਟੜੀਆਂ ਨੂੰ ਥੋੜ੍ਹਾ ਥੋੜ੍ਹਾ ਰੋਜ਼। ਆਹ ਦੇਖੋ, 2 ਕਿਲੋ ਦੁੱਧ ਹੋਊਗਾ, ਇਹਨੂੰ ਪਿਆ ਦਾਂਗੇ ਜਿਹੜਾ ਆਪਾਂ। ਚੱਲ ਉਹ ਲੈ ਪੀਣ ਲੱਗ ਗਈ ਵਧੀਆ। ਆਹ ਦੇਖੋ, ਆਹ ਹੁਣ ਆਪਾਂ ਦੂਜੀ ਗਾਂ ਚੋਣੇ ਆ। ਇਹਨੂੰ ਇਹ ਵੀ ਪਸਮਾ ਲਈ ਸੀਗੀ, ਇਹਨੂੰ ਵੀ ਸਿੱਧਾ ਚੋਣਾ ਹੀ ਆ ਹੁਣ ਆਪਾਂ। ਆਹ ਦੇਖ, ਚੋਣ ਲੱਗ ਗਏ। ਆਹ ਦੇਖੋ, ਹਲੇ ਇਹ ਵੀ ਚੋ ਲਈ ਸੀਗੀ ਜਮਾਂ ਬਸ। ਆਹ ਦੇਖੋ, ਮੈਂ ਧਾਰਾਂ ਹੀ ਰਹਿ ਗਈਆਂ, ਚੋ ਲਈ। ਤੇ ਚੱਲ ਇਹਦਾ ਦੁੱਧ ਵੀ ਹੁਣ ਆਪਾਂ ਲੈ ਚੱਲਦੇ ਆਂ ਉੱਧਰ ਡਰੰਮ ਕੋਲੇ। ਡਰੰਮ 'ਚ ਪਾ ਦਿੰਨੇ ਆ ਤੇ ਕੋਈ ਵੱਛੇ ਨੂੰ ਪਿਆ ਦਿੰਨੇ ਆ ਇਹਦੇ ਨੂੰ। ਆਹ ਵੱਛਾ ਇਹਦਾ ਪੀ ਲਾ, ਬਿਮਾਰ ਹੋਇਆ ਪਿਆ, ਹੌਲੀ ਹੌਲੀ ਪੀਂਦਾ ਇਹ। ਹੁਣ ਆਪਾਂ ਮੱਝ ਦਾ ਕੱਟਾ ਛੱਡ ਲੈਂਦੇ ਹਾਂ, ਮੱਝ ਪਸਮਾ ਲੈਂਦੇ ਹਾਂ। ਰੋਜ਼ ਮੈਂ ਤਿੰਨ ਚਾਰ ਧਾਰਾਂ ਕੱਢਦਾ ਹੁੰਦਾ, ਤਿੰਨ। ਆਹ ਦੇਖੋ, ਛੱਡਦੇ ਆ ਮੱਝ ਥੱਲੇ। ਆ ਜਾ, ਛੱਡਤਾ। ਤੇ ਹੁਣ ਮੱਝ ਉਤਰ ਆਊਗੀ, ਆਪਾਂ ਲਿਆਂਦੀ ਆ ਮੱਝ ਵੇਚਣ ਖਾਤਰ। ਕੱਟਾ ਬਹੁਤ ਸੋਹਣਾ ਨੀਲੀ ਰਾਵੀ ਦਾ ਨਸਲ ਦਾ। ਆਹ ਦੇਖੋ, ਹੁਣ ਉਤਰ ਆਊਗੀ ਤੇ ਤੁਹਾਨੂੰ ਆਪਣਾ ਦਿਖਾਉਣੇ ਆ ਜਿਹੜੇ ਬਾਹਰ ਆਪਣੇ ਮੁਰਗੇ ਫਿਰਦੇ ਆ। ਹੁਣ ਆਥਣੇ ਛੱਡੇ ਹੋਏ ਸੀਗੇ। ਆਹ ਦੇਖੋ, ਆਹ ਆਪਣਾ ਮੱਝ ਚੁੰਘੀ ਜਾਂਦਾ ਬੱਚਾ। ਠੰਡ ਬਹੁਤ ਹੋਈ ਵੀ ਆ, ਬੱਚੇ ਦੇ ਬੋਰੀ ਪਾਉਣੀ ਆ ਬੰਨ੍ਹ ਕੇ। ਆ ਬੋਰੀ ਪਾਤੀ ਸੀ ਬੱਚੇ ਦੇ ਬੰਨ੍ਹ ਕੇ, ਵਧੀਆ ਠੰਡ ਤੋਂ ਬਚਿਆ ਰਹੂਗਾ। ਮੁਰਗੇ ਤਾੜਨ ਦਾ ਵੀ ਟਾਈਮ ਹੋ ਗਿਆ, ਹੁਣ ਮੁਰਗੇ ਵੀ ਤਾੜ ਗਏ। ਆ ਹੁਣ ਮੁਰਗੇ ਲੈ ਗਏ ਆਪਾਂ ਤਾੜਨ ਨੂੰ ਖੁੱਡੇ 'ਚ। ਚਲੋ ਚਲੋ। ਆਹ ਦੇਖੋ, ਆਪ ਹੀ ਜਾ ਵੜਦੇ ਆ ਸਾਰੇ ਖੁੱਡੇ 'ਚ। ਬਹੁਤ ਸਿਆਣੇ ਆ, ਖੁੱਡੇ ਆ ਇਹਨਾਂ ਦੇ, ਸਮਝੇ ਵੀ ਆ ਮੇਰਾ ਘਰ ਆ, ਉਹਦਾ ਘਰ ਆ। ਆਹ ਦੇਖੋ, ਗਿਆ ਛਾਲ ਮਾਰ ਕੇ ਆਪਣਾ ਮੁਰਗਾ। ਆਹ ਦੇਖੋ, ਗਿਆ ਲਾ ਕੇ ਇਹਨਾਂ ਦਾ ਖੁੱਡਾ, ਇਹਨਾਂ ਦਾ ਲਾ ਕੇ। ਚਲੋ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰੇ ਨੂੰ। ਮਿਲਦੇ ਹਾਂ ਅਗਲੇ ਵਲੌਗ 'ਚ। ਕਮੈਂਟ ਕਰਕੇ ਦੱਸਿਓ ਵੀ ਵਲੌਗ ਕਿਹੋ ਜਿਹਾ ਲੱਗਿਆ।